ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਕੱਪੜਿਆਂ ਦੀ, ਕੱਪੜੇ ਧੋਣ ਵਾਸਤੇ ਵੀਡੀਓ ਲੈ ਕੇ ਆਏ ਹਾਂ, ਜੋ ਕਿ ਤੁਹਾਨੂੰ ਪਤਾ ਕਿ ਆਪਣੇ ਬਹੁਤ ਜ਼ਿਆਦਾ ਮੈਲੇ ਕੱਪੜੇ ਹੁੰਦੇ ਨੇ ਤੇ ਆਪਾਂ ਨੂੰ ਮਸ਼ੀਨ ਤੇ ਧੋਣ ਤੋਂ ਬਾਅਦ ਬਰੱਸ਼ ਮਾਰਨਾ ਪੈਂਦਾ ਵਾ। ਤੇ ਹੁਣ ਉਹ ਤੁਹਾਡੇ ਵਾਸਤੇ ਬਿਲਕੁਲ ਹੀ ਆਸਾਨ ਤਰੀਕਾ ਲੈ ਕੇ ਆਈ ਕੱਪੜੇ ਧੋਣ ਦਾ, ਜਿਹਦੇ ਕਿ ਤੁਹਾਨੂੰ ਬਰੱਸ਼ ਮਾਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪਏਗੀ। ਤੁਹਾਡੇ ਮਸ਼ੀਨ ਦੇ ਵਿੱਚ ਹੀ ਕੱਪੜੇ ਬਹੁਤ ਵਧੀਆ ਤੇ ਬਹੁਤ ਸੋਹਣੇ ਨਿਖੜਨਗੇ, ਸਾਫ਼ ਹੋਣਗੇ, ਤੁਹਾਨੂੰ ਬਰੱਸ਼ ਕਾਲਰ ਤੇ ਵੀ ਮਾਰਨ ਦੀ ਜ਼ਰੂਰਤ ਨਹੀਂ ਪੈਣੀ। ਤੇ ਲੋ ਜੀ, ਆਪਾਂ ਤੁਹਾਨੂੰ ਵੀਡੀਓ ਦਿਖਾਉਣੇ ਆ ਕਿ ਆਪਾਂ ਉਸ ਕੱਪੜੇ ਧੋਣ ਵਾਲੀ ਮਸ਼ੀਨ ਦੇ ਵਿੱਚ ਕੀ ਪਾਉਣਾ ਵਾ, ਜਿਹਦੇ ਨਾਲ ਆਪਣੇ ਕੱਪੜੇ ਬਹੁਤ ਹੀ ਨਿਖੜ ਕੇ ਆਉਣਗੇ। ਤੇ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਸਕਿਪ ਨਾ ਕਰਨਾ, ਤੁਹਾਨੂੰ ਪਤਾ ਲੱਗੇ ਕਿ ਮੈਂ ਕੀ ਕੀ ਵਿੱਚ ਯੂਜ਼ ਕੀਤਾ ਵਾ ਤੇ ਕਿਵੇਂ ਵੀਡੀਓ ਵਿੱਚ ਕੀ ਕੀ ਯੂਜ਼ ਕੀਤਾ ਵਾ, ਕੀ ਕੀ ਕੱਪੜੇ ਧੋਣ ਵਿੱਚ ਪਾਣੀ ਵਿੱਚ ਇਸਤੇਮਾਲ ਕੀਤਾ ਵਾ। ਤੇ ਬਿਨਾਂ ਸਕਿਪ ਕੀਤੇ ਵੀਡੀਓ ਜ਼ਰੂਰ ਦੇਖਣਾ। ਤੇ ਲਓ ਜੀ, ਇੱਧਰ ਆਪਾਂ ਸਾਰੇ ਹੀ ਕੱਪੜੇ ਧੋਣ ਵਾਲੇ ਇਕੱਠੇ ਕਰ ਲਏ ਸੀਗੇ ਤੇ ਮਸ਼ੀਨ ਵਿੱਚ ਪਾ ਲਿਆ ਸੀਗਾ ਪਾਣੀ, ਤਾਜ਼ਾ ਪਾਣੀ ਪਾ ਲਿਆ ਸੀਗਾ ਮੋਟਰ ਦਾ, ਕਿਉਂਕਿ ਸਰਦੀਆਂ ਵਿੱਚ ਕਾਫੀ ਜ਼ਿਆਦਾ ਟੈਂਕੀ ਦਾ ਪਾਣੀ ਠੰਡਾ ਹੁੰਦਾ ਤੇ ਮੈਂ ਮੋਟਰ ਚਲਾ ਕੇ ਤੇ ਤਾਜ਼ਾ ਪਾਣੀ ਯੂਜ਼ ਕਰਦੀ ਹਾਂ ਕੱਪੜੇ ਧੋਣ ਵਿੱਚ। ਤੇ ਇੱਥੇ ਸਾਰੇ ਗੰਦੇ ਕੱਪੜੇ ਆਪਾਂ ਇਕੱਠੇ ਕਰ ਲਏ ਸੀ ਜਿਹੜੇ ਕਾਫੀ ਜ਼ਿਆਦਾ ਮੈਲੇ ਸੀਗੇ। ਤੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਕਿ ਇਹਨਾਂ ਨੂੰ ਮੈਂ ਕਿੱਦਾਂ ਸਾਫ਼ ਕਰਦੀ ਹਾਂ ਮਸ਼ੀਨ ਦੇ ਵਿੱਚ ਹੀ ਬਿਨਾਂ ਬਰੱਸ਼ ਮਾਰੇ ਹੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਤੇ ਇੱਥੇ ਪਾਣੀ ਭਰ ਲਿਆ ਸੀਗਾ ਤੇ ਆਪਾਂ ਸਾਰੇ ਕੱਪੜੇ ਮਸ਼ੀਨ ਦੇ ਵਿੱਚ ਐਡ ਕਰ ਦੇਵਾਂਗੇ। ਤੇ ਕੱਪੜੇ ਐਡ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਪਾਣੀ ਦੇ ਵਿੱਚ ਆਪਾਂ ਕੀ ਕੀ ਐਡ ਕਰਨਾ ਵਾ, ਜਿਹਦੇ ਨਾਲ ਆਪਣੀ ਬਿਲਕੁਲ ਹੀ ਬਰੱਸ਼ ਮਾਰਨ ਦੀ ਜ਼ਰੂਰਤ ਨਹੀਂ ਪੈਣੀ, ਕੱਪੜੇ ਇੱਦਾਂ ਹੀ ਸਰਫ ਵਿੱਚ ਮਸ਼ੀਨ ਵਿੱਚ ਹੀ ਸਾਫ਼ ਹੋ ਜਾਣਗੇ। ਤੇ ਦੇਖੋ, ਬਹੁਤ ਹੀ ਜ਼ਿਆਦਾ ਜਰਾਬਾਂ ਵੀ ਬਹੁਤ ਜ਼ਿਆਦਾ ਗੰਦੀਆਂ ਸੀਗੀਆਂ ਆਪਣੀਆਂ। ਤੇ ਇੱਧਰ ਦੇਖੋ ਤੁਸੀਂ, ਕਾਫੀ ਜ਼ਿਆਦਾ ਮੇਰੀ ਗੁੜੀਆ ਦੀ ਸੀਗੀ ਲੈਗਿਸ, ਉਹ ਵੀ ਬਹੁਤ ਜ਼ਿਆਦਾ ਮੈਲੀ ਸੀਗੀ। ਤੇ ਇੱਧਰ ਸੀਗੀ ਬਨੈਣ ਵਗੈਰਾ ਸੀਗੀ ਵਾਈਟ ਕਲਰ ਦੀ, ਉਹ ਵੀ ਕਾਫੀ ਜ਼ਿਆਦਾ ਮੈਲੇ ਕੱਪੜੇ ਸੀਗੇ। ਤੇ ਇੱਥੇ ਆਪਾਂ ਸਾਰੇ ਐਡ ਕਰ ਦੇਵਾਂਗੇ ਮਸ਼ੀਨ ਦੇ ਵਿੱਚ। ਤੇ ਸਾਰੇ ਕੱਪੜੇ ਆਪਾਂ ਮਸ਼ੀਨ ਦੇ ਵਿੱਚ ਹੀ ਧੋਂਦੇ ਹਾਂ ਤੇ ਆਪਾਂ ਇੱਦਾਂ ਹੀ ਧੋਂਦੇ ਹੁੰਦੇ ਹਾਂ ਤੇ ਮੈਨੂੰ ਬਰੱਸ਼ ਮਾਰਨ ਦੀ ਜ਼ਰੂਰਤ ਨਹੀਂ ਪੈਂਦੀ ਇੱਦਾਂ ਜਦੋਂ ਮੈਂ ਕੱਪੜੇ ਧੋਂਦੀ ਹਾਂ। ਤੇ ਤੁਹਾਡੇ ਨਾਲ ਵੀ ਮੈਂ ਆਪਣਾ ਤਰੀਕਾ ਸ਼ੇਅਰ ਕਰਦੀ ਹਾਂ ਕਿ ਮੈਂ ਕੀ ਪਾਉਣੀ ਆ ਵਿੱਚ। ਤੇ ਸਭ ਤੋਂ ਪਹਿਲਾਂ ਆਪਾਂ ਲੈ ਲਿਆ ਜੀ ਗਰਮ ਪਾਣੀ, ਥੋੜ੍ਹਾ ਜਿਹਾ ਲੈ ਲਿਆ ਤੇ ਉਹਦੇ ਵਿੱਚ ਪਾਵਾਂਗੇ ਆਪਾਂ। ਤੇ ਇੱਥੇ 2 ਚਮਚ ਕਰੀਬਨ ਆਪਾਂ ਲਿਆ ਸੀਗਾ ਬੇਕਿੰਗ ਪਾਊਡਰ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ 2 ਚਮਚ ਹੀ ਲਵਾਂਗੇ ਨਮਕ ਦੇ। ਤੇ ਇਹਨੂੰ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ ਗਰਮ ਪਾਣੀ ਦੇ ਵਿੱਚ। ਗਰਮ ਪਾਣੀ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਤਾਂ ਕਰਾਂਗੇ ਕਿ ਗਰਮ ਪਾਣੀ ਵਿੱਚ ਜਲਦੀ ਮਿਕਸ ਹੋ ਜਾਂਦਾ, ਠੰਡੇ ਪਾਣੀ 'ਚ ਨਹੀਂ ਹੁੰਦਾ। ਤੇ ਇੱਥੇ ਬਿਲਕੁਲ ਮਿਕਸ ਕਰਕੇ ਤੇ ਆਪਾਂ ਜੋ ਕੱਪੜੇ ਮਸ਼ੀਨ ਵਿੱਚ ਪਾਏ ਹੋਏ ਉਹਦੇ ਵਿੱਚ ਕਰ ਦੇਵਾਂਗੇ ਐਡ। ਤੇ ਇਹਦੇ ਨਾਲ ਤੁਹਾਡੇ ਕੱਪੜੇ ਬਹੁਤ ਹੀ ਨਿਖੜ ਕੇ ਆਉਣਗੇ। ਤੁਸੀਂ ਮਸ਼ੀਨ ਦੇ ਵਿੱਚ ਧੋਗੇ, ਬਰੱਸ਼ ਮਾਰਨ ਦੀ ਜ਼ਰੂਰਤ ਨਹੀਂ ਪੈਣੀ। ਤੇ ਇੱਦਾਂ ਆਪਾਂ ਇੱਦਾਂ ਹੀ ਮਿਕਸ ਕਰ ਦੇਵਾਂਗੇ। ਤੇ ਪਾਣੀ ਨੂੰ ਆਪਾਂ ਜੋ ਪਾਣੀ ਮਸ਼ੀਨ ਦੇ ਵਿੱਚ ਐਡ ਕੀਤਾ ਸੀ ਉਹਦੇ ਵਿੱਚ ਇਹ ਬੇਕਿੰਗ ਪਾਊਡਰ ਤੇ ਆਪਣਾ ਨਮਕ ਵਾਲਾ ਪਾਣੀ ਐਡ ਕਰ ਦੇਵਾਂਗੇ। ਤੇ ਉਸ ਤੋਂ ਬਾਅਦ ਆਪਾਂ ਜਿੰਨੀ ਵੀ ਸਰਫ ਲੈਣੀ ਹੈ, ਜਿੰਨੀ ਵੀ ਆਪਣੇ ਕੱਪੜੇ ਨੇ, ਕੱਪੜਿਆਂ ਦੇ ਮੁਤਾਬਕ ਆਪਾਂ ਸਰਫ ਲੈਣੀ ਹੈ। ਤੇ ਸਰਫ ਪਾਉਣ ਤੋਂ ਬਾਅਦ ਆਪਾਂ ਮਸ਼ੀਨ ਨੂੰ ਚਲਾ ਦੇਵਾਂਗੇ।
ਮਸ਼ੀਨ ਦਾ ਬਟਨ ਘੁਮਾਉਣ ਤੋਂ ਬਾਅਦ ਇੱਥੇ ਆਪਾਂ ਇੱਕ ਹੀ ਗੇੜੇ ਵਿੱਚ ਇੰਨੇ ਜ਼ਿਆਦਾ ਸਾਫ਼ ਕੱਪੜੇ ਹੋ ਜਾਂਦੇ ਨੇ ਨਾ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਬਰੱਸ਼ ਮਾਰਨ ਦੀ ਜ਼ਰੂਰਤ ਨਹੀਂ ਪੈਂਦੀ ਬਿਲਕੁਲ ਵੀ, ਮੈਲ ਬਿਲਕੁਲ ਹੀ ਉਤਰ ਜਾਂਦੀ ਹੈ ਸਾਰੇ ਕੱਪੜਿਆਂ ਦੀ। ਜਿੰਨੇ ਮਰਜ਼ੀ ਮੈਲੇ ਕੱਪੜੇ ਹੋਣ, ਆਪਾਂ ਨੂੰ ਕਾਲਰ 'ਤੇ ਵੀ ਬਰੱਸ਼ ਮਾਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਅਤੇ ਇੱਦਾਂ ਹੀ ਮੈਂ ਜਦੋਂ ਜ਼ਿਆਦਾ ਗੰਦੇ ਕੱਪੜੇ ਹੋ ਜਾਂਦੇ ਨੇ ਤਾਂ ਮੈਂ ਇਹਨਾਂ ਚੀਜ਼ਾਂ ਨੂੰ ਯੂਜ਼ ਕਰਕੇ ਆਪਣੇ ਕੱਪੜਿਆਂ ਨੂੰ ਧੋਂਦੀ ਹਾਂ। ਅਤੇ ਤੁਸੀਂ ਵੀ ਇਸਤੇਮਾਲ ਕਰਕੇ ਦੇਖਣਾ ਅਤੇ ਤੁਸੀਂ ਦੇਖਦੇ ਰਹਿ ਜਾਓਗੇ ਕੱਪੜੇ ਕਿੰਨੇ ਵਧੀਆ ਨਿਖੜ ਕੇ ਆਉਂਦੇ ਨੇ। ਅਤੇ ਦੇਖੋ, ਮੈਂ ਤੁਹਾਨੂੰ ਦਿਖਾਉਂਗੀ ਕੱਪੜੇ ਧੋਣ ਤੋਂ ਬਾਅਦ ਵੀ ਕਿੰਨੇ ਸੋਹਣੇ ਕੱਪੜੇ ਨਿਖੜ ਕੇ ਆਏ ਨੇ। ਅਤੇ ਦੇਖੋ ਕਿੰਨੀ ਸਾਰੀ ਮੈਲ ਉੱਪਰ ਆ ਗਈ ਸੀਗੀ। ਅਤੇ ਆਪਾਂ ਆਪਣੇ ਕੱਪੜੇ ਧੋਤੇ ਗਏ ਸੀ ਚੰਗੀ ਤਰ੍ਹਾਂ ਅਤੇ ਉਸ ਤੋਂ ਬਾਅਦ ਆਪਾਂ ਮਸ਼ੀਨ ਨੂੰ ਕਰ ਦੇਵਾਂਗੇ ਬੰਦ। ਅਤੇ ਤੁਹਾਨੂੰ ਹੁਣ ਆਪਾਂ ਸਾਫ਼ ਕਰਕੇ ਸੁਕਾ ਕੇ ਕੱਪੜੇ ਦਿਖਾਉਂਦੇ ਹਾਂ। ਦੇਖੋ ਕਿੰਨੀ ਸਾਰੀ ਮੈਲ ਨਿਕਲੀ ਸੀਗੀ, ਬਰੱਸ਼ ਮਾਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪੈਂਦੀ। ਅਤੇ ਕੱਪੜੇ ਆਪਣੇ ਫੁੱਲਾਂ ਵਾਂਗੂ ਨਿਖੜ ਆਏ ਸੀਗੇ, ਜੋ ਜ਼ਿੱਦੀ ਤੋਂ ਜ਼ਿੱਦੀ ਦਾਗ ਉਹ ਵੀ ਨਿਕਲ ਜਾਂਦੇ ਆ। ਅਤੇ ਦੇਖੋ ਜੀ, ਆਪਣੇ ਕੱਪੜੇ ਸੁੱਕ ਗਏ ਸੀ, ਸੁਕਾ ਲਏ ਸੀ ਅਤੇ ਦੇਖੋ ਫੁੱਲਾਂ ਵਾਂਗੂ ਕੱਪੜੇ ਨਿਖੜ ਆਏ ਸੀ ਸਾਰੇ, ਚਾਹੇ ਵਾਈਟ ਹੋਣ ਚਾਹੇ ਕਲਰਫੁੱਲ ਹੋਣ। ਅਤੇ ਇਸ ਤਰ੍ਹਾਂ ਬਹੁਤ ਜਲਦੀ ਜਲਦੀ ਕੱਪੜੇ ਨਿਖੜਦੇ ਆ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।